ਫਿਰ ਪਾਰਟੀ ਕੀ ਦਵੋਗੇ?
ਪਾਰਟੀ
ਪਾਰਟੀ ਤੁਹਾਨੂੰ ਸਾਨੂੰ ਤੁਸੀਂ
ਤੁਸੀਂ ਸਾਨੂੰ ਦੇਣੀ ਆ।
ਕੀ ਖਾਓ- ਅਨਾਰ ਖਾਓਗੇ?
ਨਾ।
ਹਾਂ, ਉਹ ਤੁਹਾਡੀ ਬਰਗਰ ਨਹੀਂ ਖਾਈ ਜਾਂਦੇ।
ਸਮੋਸੇ, ਬਸ ਸਮੋਸੇ ਹੀ, ਪੀਜ਼ਾ।
ਖਿਡਾਰੀ ਹੁੰਦੇ ਆ ਨਾ ਜਿਹੜੇ, ਉਹ ਤਲੀਆਂ ਹੋਈਆਂ ਚੀਜ਼ਾਂ।
ਚੀਜ਼ਾਂ ਹੀ।
ਹਾਂ, ਉਹ ਖਾਂਦੇ ਹੁੰਦੇ ਆ ਫ-
ਉਹ ਖਾਂਦੇ ਹੁੰਦੇ ਗਿਟਾਰੀ।
ਉਹ ਖਾਂਦੇ ਹੁੰਦੇ ਆ ਫਲ ਫਰੂਟ।
ਨਰ ਨਰ।
ਨਾ।
ਇੱਕ ਸਾਜਾ।
ਸਾਜਾ।
ਅ, ਸਹਿਨਾਜ।
ਹਾਂ।
ਅ, ਇੱਕ ਹੋ ਗਿਆ ਕੀ ਸੀ ਦਾ ਨਾਂ?
ਹੁਣ ਇਹ ਜੇ ਤੁਸੀਂ ਉਹ ਲੱਭੋ ਮੈਕਸੀਕੋ, ਐਮ ਤੇ ਪੈਂਦਾ, ਪਤਾ ਹੀ ਸਪੈਲਿੰਗ ਆ ਨਾ ਤੁਹਾਨੂੰ?
ਮੇਰਾ ਪਿੰਡਾ।
ਆ ਕੁੜੀਆਂ ਨੂੰ ਚੈਸ ਕਿਹਨੇ ਸਿਖਾਈ ਆ?
ਅਸੀਂ ਅਸੀਂ ਸਿਖਾਈ ਆ ਜੀ ਕੁੜੀਆਂ ਜੀ, ਚੇਅਰਮੈਨ ਸਾਹਿਬ ਨੇ।
ਚੇਅਰਮੈਨ ਕੌਣ ਆ? ਇਹਨੂੰ ਚੇਅਰਮੈਨ ਕਾਹਤੋਂ ਕਹਿੰਦੇ ਆ?
ਮੇਰਾ ਡੈਡੀ ਚੇਅਰਮੈਨ ਆਗਾ।
ਆਹ ਬੱਲਾ ਕਿਹਦਾ?
ਮੈਂ ਤੈਨੂੰ ਕਿਤਾਬ ਤੇ ਕਰ ਦੂੰਗਾ।
ਉਹ ਨਾ ਇਹ ਨਾ ਲੜੀ ਜਾਂਦੇ ਹੋ।
ਕਿਤਾਬ ਤੇ ਕਰ ਦੂੰਗਾ, ਤੈਨੂੰ ਆਏ ਨਾ ਬਾਹਰ ਆ, ਮੈਂ ਜਿੰਦਾ ਲਾ ਦੂੰ।
ਲੜੀ ਕਿਉਂ ਜਾਂਦੇ ਹੋ ਤੁਸੀਂ? ਪਹਿਲਾਂ ਮੈਨੂੰ ਐਂ ਦੱਸੋ, ਕੀ ਤੁਹਾਡਾ ਵੱਟ ਦਾ ਰੌਲਾ?
ਝੂਲੇ ਦਿਖਾ ਦੇ ਯਾਰ, ਝੂਲੇ ਆ ਜਾ ਬਾਈ। ਕੀ ਖੇਡਦੇ ਓ ਬਾਈ? ਓ ਬਾਈ।
ਖੇਡਿਆ ਤੂੰ?
ਤੇਰੀ ਵੀਡੀਓ ਬਣੀ ਜਾਂਦੀ ਹੈ। ਕੋਈ ਨਾ।
ਕਿਹੜਾ ਪਿੰਡ ਆ ਤੇਰਾ?
ਗਹਿਲਾ।
ਕੀ ਖੇਡ ਕੇ ਆਇਆ ਤੂੰ? ਬਿਨਾਂ ਖੇਡੇ ਦੀ ਭੁੱਖ ਲੱਗੀ ਤੈਨੂੰ?
ਨਹੀਂ, ਮੈਂ ਚੈਸ ਖੇਡਣੀ ਸੀ।
ਚੈਸ ਖੇਡਣੀ ਆ?
ਹਾਂ।
ਮੈਂ ਚੈਸ ਚ ਲੱਗਿਆ।
ਤੂੰ ਕਬੱਡੀ ਖੇਡਣੀ ਆ? ਹਾਂ।
ਬੈਡਮਿੰਟਨ।
ਕਦੋਂ ਆ ਮੈਚ? ਤੂੰ ਕੀ ਖੇਡਣਾ?
ਬੈਡਮਿੰਟਨ।
ਬੈਡਮਿੰਟਨ। ਤੈਂ?
ਰੱਸਾ ਕਸੀ ਚੈ ਤੇ ਚੈਸ।
ਕਿਹੜਾ ਪਿੰਡ ਆ?
ਗਹਿਲਾ।
ਗਹਿਲਾ। ਤੂੰ ਕੀ ਖੇਡਣਾ?
ਮੈਂ ਲੱਗੇ ਨਹੀਂ ਸੀ।
ਲੱਗਿਆ ਨਹੀਂ?
ਬੈਡਮਿੰਟਨ ਚ ਲੱਗੇ।
ਇਹ ਰੋਟੀ ਖਾਣ ਵਾਲੇ ਮੁਕਾਬਲੇ 'ਚ ਲੱਗਿਆ।
ਮੈਂ ਤੈਨੂੰ ਕਿਤਾਬ ਤੇ ਕਰ ਦੂੰਗਾ।
ਉਹ ਨਾ ਇਹ ਨਾ ਲੜੀ ਜਾਂਦੇ ਹੋ।
ਕਿਤਾਬ ਤੇ ਕਰ ਦੂੰਗਾ, ਤੈਨੂੰ ਆਏ ਨਾ ਬਾਹਰ ਆ, ਮੈਂ ਜਿੰਦਾ ਲਾ ਦੂੰ।
ਲੜੀ ਕਿਉਂ ਜਾਂਦੇ ਹੋ ਤੁਸੀਂ? ਪਹਿਲਾਂ ਮੈਨੂੰ ਐਂ ਦੱਸੋ, ਕੀ ਤੁਹਾਡਾ ਵੱਟ ਦਾ ਰੌਲਾ? ਉਹ ਭੱਜ ਗਿਆ।
ਬਾਈ ਯਾਰ ਗੱਡੀ
ਕਿਉਂ, ਤੁਹਾਡਾ ਕਿਹੜਾ ਪਿੰਡ ਆ?
ਸਾਡਾ ਜੀ ਕਲਾਲ ਮਾਜਰਾ।
ਕਲਾਲ ਮਾਰਾ, ਫਿਰ ਤਾਂ ਮੇਰੇ ਨਾਲ ਹੀ ਆ ਪਿੰਡ ਮੇਰਾ, ਕਾਲਸਾ ਪਿੰਡ ਆ। ਕੀ ਖੇਡਣ ਆਏ ਹੋ? ਲਈ ਝੂਟੇ ਜਾਂਦੇ ਹੋ?
ਕੋਈ ਯਾਰ ਕੋਈ ਇਹ ਵੀਹ ਲੱਖ ਰੁਪਏ ਦਾ।
ਓਏ ਲੜਦੇ ਕਾਹਤੋਂ ਤੁਸੀਂ ਓਏ? ਇਹ ਸੈੱਟ ਇਹਨਾਂ ਦੇ ਇੱਕ ਇੱਕ ਲੜੀ ਜਾਂਦੇ ਆ ਇਹ। ਮੇਰੀ ਗੱਲ ਸੁਣ ਲਓ, ਚੁੱਪ ਕਰਕੇ ਟੇਕ ਕੇ ਬਹਿ ਜਾਓ। ਤੁਸੀਂ ਖੇਡਣ ਤੋਂ ਪਹਿਲਾਂ ਹੀ ਸੱਟ ਖਾ ਲੈਣੀ ਆ। ਕਿਉਂ ਬਈ, ਖਾਣਗੇ ਨਾ ਖੇਡਣ ਤੋਂ ਪਹਿਲਾਂ ਹੀ ਸੱਟ? ਹੋਰ ਹਾਂ ਜੀ।
ਅਸੀਂ ਸਾਡਾ ਜੀ ਕਲਾਲ ਮਾਜਰਾ ਪਿੰਡ ਆ।
ਕਿਹੜਾ ਪਿੰਡ ਆ ਤੁਹਾਡਾ? ਆ ਕੁੜੀਆਂ ਨੂੰ ਚੈਸ ਕਿਹਨੇ ਸਿਖਾਈ ਆ?
ਅਸੀਂ ਅਸੀਂ ਸਿਖਾਈ ਆ ਜੀ ਕੁੜੀਆਂ ਜੀ, ਚੇਅਰਮੈਨ ਸਾਹਿਬ ਨੇ।
ਚੇਅਰਮੈਨ ਕੌਣ ਆ? ਇਹਨੂੰ ਚੇਅਰਮੈਨ ਕਾਹਤੋਂ ਕਹਿੰਦੇ ਆ?
ਮੇਰਾ ਡੈਡੀ ਚੇਅਰਮੈਨ।
ਆਹ ਬੱਲਾ ਕਿਹਦਾ? ਮਹਾਂ ਕਿਤੇ ਲੋਹੇ ਦਾ। ਕਦੋਂ ਆ ਮੈਚ ਤੁਹਾਡਾ?
ਪਤਾ ਨਹੀਂ।
ਬੈਡਮਿੰਟਨ ਦਾ ਕਦੋਂ ਆ?
ਹੁਣ ਜੀ।
ਹੋਣਾਗਾ? ਕਿਹੜੇ ਗਰਾਊਂਡ 'ਚ?
ਪਤਾ ਨਹੀਂ।
ਜੀ ਉਰੀ ਹੋਊਗਾ ਜੀ ਇਹਨਾਂ ਦਾ, ਜੀ ਉਰੀ ਹੋਊਗਾ।
ਇੱਥੇ ਹੋਊਗਾ?
ਹਾਂਜੀ।
ਤੁਹਾਡਾ ਕਦੋਂ
ਇਹ ਜੀ ਹਾਰ ਗਏ, ਹਾਏ ਮੈਚ ਹੋਣਾ।
ਹਾਰ ਗਏ।
ਹੋਣਾ ਮੈਚ ਵਾਲੇ?
ਮੈਚ ਹੋਣਾ।
ਸੱਚੀ ਇੰਟਰਵਿਊ ਬਣਦਾ।
ਚੈਸ ਦਾ ਮੈਚ ਹੋਣਾ ਤੁਹਾਡਾ ਹਲੇ?
ਉਹਦੀ ਰੋਂਡੀ ਪੁੱਟਣ ਲੱਗ ਗਏ ਜੀ।
ਤੇਰਾ ਕਿਹੜਾ ਪਿੰਡ ਆ?
ਹਾਂ, ਸਾਡਾ ਵੀ ਇਹਨਾਂ ਕਲਾਲ ਮਾਜਰਾ।
ਤੇਰਾ? ਤੇਰਾ?
ਕਲਾਲ ਮਾਜਰਾ ਜੀ।
ਤੇਰਾ?
ਕਲਾਲ ਮਾਜਰਾ।
ਕਲਾਲ ਮਾਜਰਾ ਤਰਪਾਲਿਆ।
ਐਸੇ ਕੱਲੀ ਕਿਰਪਾਲੇ ਵਾਲ ਦੀ ਆ ਉਹ।
ਕਲਾਲ ਮਾਜਰਾ।
ਇਹ ਵੀ ਕਲਾ। ਮੇਰਾ ਪਿੰਡ, ਮੇਰਾ ਪਿੰਡ ਦੱਸੋ ਕਿਹੜਾ?
ਕਾਲਸਾ।
ਤੈਨੂੰ ਕਿਹਨੇ ਦੱਸਿਆ? ਠੀਕ ਆ।
ਜੋ ਵੀ ਕੁੜੀ ਜੀ ਕਲਾਲ ਮਾਜਰੇ ਤੋਂ ਆਈ ਹੈ ਤੇ ਉਹ ਇਕੱਲੀ ਖੜੀ ਹੈ ਤੇ ਕਹਿੰਦੀ ਮੈਂ ਇੰਟਰਵਿਊ ਨਹੀਂ।
ਇਹ ਰੋਟੀ ਪੱਟੀ ਜਾਂਦੇ ਆ ਕਹਿੰਦੇ।
ਠੀਕ।
ਮੇਰੇ ਵੱਲ ਕੈਮਰਾ ਕਰੋ।
ਜੀ ਰੋਟੀ ਪੱਟੀ ਜਾਂਦੇ ਆ ਜੀ। ਹੋਰ ਕਹਿੰਦੇ ਜੀ ਜਦੋਂ ਰਾਜਾ ਚੱਕਣ ਦੀ ਹਾਲਤ ਚ ਆ ਉਦੋਂ ਚੱਕਣਾ ਨਹੀਂ ਰਾਜਾ ਨੂੰ। ਕਿਉਂ ਜੀ?
ਅੱਛਾ, ਕਿਉਂ ਰਾਜਾ ਕਾਹਤੋਂ ਨਹੀਂ ਚੱਕਣਾ?
ਕਹਿੰਦੇ ਉਦੋਂ ਰਾਜੇ ਨੂੰ ਹੱਥ ਨਹੀਂ ਲਾਉਣਾ। ਰਾਜਾ ਜੀ ਫਿਰ ਹਾਰ ਜਾਣਗੇ ਨਾ ਅਗਲੀ ਟੀਮ ਵਾਲੇ ਜੀ।
ਰਾਜਾ ਜਵਾਕ ਆ ਵੀ ਉਹਨੂੰ ਗੋਦੀ ਚੱਕਣਾ?
ਨਾ, ਤੁਸੀਂ ਐਂ ਕਹਿਣਾਗਾ ਵੀ ਰਾਜਾ ਚੈੱਕ ਆਊਟ ਆ ਜੀ, ਠੀਕ ਆ? ਵੀ ਐ ਚੱਕ ਕੇ ਨਹੀਂ, ਐ ਨਹੀਂ ਕਹਿਣਾ ਵੀ ਆਹ ਚੱਕੋ ਜੀ। ਜੇ ਐ ਚੱਕਤਾ ਤਾਂ ਇਹ ਕਹਿੰਦੇ ਫਾਉਲ ਆ ਜੀ, ਵੀ ਚੱਕਣਾ ਨਹੀਂ।
ਚੈੱਕ ਮੇਡ ਹੁੰਦਾ ਜੀ।
ਹਾਂ, ਤੇ ਬਸ ਉਹ ਕਹਿ ਦੇਣਾ ਠੀਕ ਇਹਨਾਂ, ਠੀਕ ਆ, ਵੀ ਚੱਕਣਾ ਨਹੀਂ।
ਅਰੇ ਕਿ ਸਿਖਾਇਆ ਜੀ ਇਹਨਾਂ ਨੂੰ ਇਹ ਵੀ।
ਆਪਾਂ ਆਪਾਂ ਕਲੀਅਰ ਕਰੀਏ ਆਪਣਾ ਵੀ ਆਪਾਂ ਸਿਰਫ ਇਹਨਾਂ ਨੂੰ ਇਹੀ ਕਹਿਣਾ ਵੀ ਜੀ ਆਊਟ ਆ। ਹੈਂ, ਉਹ ਤਾਂ ਇੱਥੇ ਕੋਈ ਨਾ ਕੋਈ ਖੜੂਗਾ ਹੋਊਗਾ ਨਾ ਜਦੋਂ ਆਪਾਂ ਜਦੋਂ ਮਤਲਬ ਆਪਾਂ ਲਾਸਟ ਵਿੱਚ
ਸਮਝ ਗਏ ਤੁਸੀਂ ਹੁਣ?
ਜੇ ਚੱਕਣਾ ਵਾ ਚੱਕੇ ਹੋਣਾ ਚੈੱਕ ਆਊਟ ਕਰ।
ਚੱਕਣਾ ਨਹੀਂ ਉਹ ਕਹਿੰਦੇ, ਠੀਕ ਆ?
ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ ਤਾਂ ਮਾਸਟਰ ਕੋਲੇ ਹੈਗੇ ਆ, ਤੁਸੀਂ ਦੱਸ ਦੋਗੇ ਜੀ ਮੈਨੂੰ ਪ੍ਰੋਬਲਮ।
ਚੱਲਦੇ ਮੈਚ ਬੋਲਣ ਨਹੀਂ ਦੇਣਾ।
ਬੋਲਣ ਨਹੀਂ ਨਾ ਚੱਲਦਾ ਮੈਚ। ਠੀਕ ਆ, ਬਸ ਆਹ ਆਹ ਰੂਲ ਸਮਝ ਲਓ ਕੀ ਦੱਸਿਆ ਤੁਹਾਨੂੰ।
ਸਾਰੇ ਪੱਲੇ ਪਾਓ ਕੱਲਾ ਰਾਜਾ ਨਹੀਂ ਚੱਕਣਾ ਨਹੀਂ ਚੈੱਕ। ਕੱਲਾ ਰਾਜਾ ਹੀ ਜੀ,
ਦਿਮਾਗ 'ਚ ਸੇਵ ਕਰ ਲਓ,
ਕੱਲਾ ਰਾਜਾ।
ਡਿਲੀਟ ਨਹੀਂ ਕਰਨਾ।
ਓਏ ਆਹੋ ਆਪਣੇ ਵਾਲੀਆਂ ਦੋ।
ਚਲੋ ਹੁਣ ਮੈਚ ਆ ਤੁਹਾਡਾ।
ਇਹ ਬੱਲਾ ਇਹ ਬੱਲਾ
ਆ ਗਈ ਸਮਝ ਪੁੱਤ ਤੁਹਾਨੂੰ? ਆ ਗਈ ਸਮਝ?
ਯਾਰ ਰਾਜੇ ਮੁਰੇ ਨਹੀਂ।
ਤੁਸੀਂ ਆਪਸ 'ਚ ਹੀ ਮੈਚ ਲਾ ਲਿਆ।
ਯੈਸ।
ਮੇਰੀ ਗੱਲ ਸੁਣੋ, ਆਹ ਕੀ ਭੰਨੀ ਫਿਰਦੇ ਹੋ ਤੁਸੀਂ?
ਜੀ ਘੋੜੇ ਦਾ ਮੂੰਹ।
ਘੋੜੇ ਦੇ ਗਰਦਨ ਭੰਨਤੀ।
ਹਾਂਜੀ।
ਦੇਖੂ ਕਿਵੇਂ ਘੋੜੇ ਨੂੰ ਫਿਰ।
ਉਹ ਜੀ ਅਸੀਂ ਹੱਥਾਂ 'ਚ।
ਹਾਂਜੀ। ਹਾਂਜੀ।
ਆ ਜਾਓ ਪੁੱਤ, ਕੁੜੀਆਂ ਇੱਥੇ ਬੈਠੋ।
ਨਹੀਂ ਨਹੀਂ, ਇੱਥੇ ਚੱਕ ਮੈਂ।
ਕੁੜੀ ਸੁਖਪਾਲ, ਤੂੰ ਵੀ ਆ।
I T A L Y, Italy.
I
A L Y.
I I T L I T A L I I
I T
I I T ਕਿੱਥੇ ਆ?
ਥੱਲੇ ਨਹੀਂ ਹੈਗਾ। ਲੈ ਤੁਹਾਨੂੰ ਸੁਣੋ, ਹਾਂ, ਕਿੱਥੇ ਨਹੀਂ?
I T A L Y
ਹਾਂ ਹਾਂ, ਆ ਦੇ।
I T A L Y ਲੱਭ ਤਾਂ ਦੇ ਆ ਸੀ I T A L Y. Punjab ਕਿੱਥੇ? ਪੰਜਾਬ।
ਹੁਣ ਇਹ 'ਚ ਤੁਸੀਂ ਉਹ ਲੱਭੋ ਮੈਕਸੀਕੋ, ਐਮ ਤੇ ਪੈਂਦਾ, ਪਤਾ ਹੀ ਸਪੈਲਿੰਗ ਆ ਨਾ ਤੁਹਾਨੂੰ?
ਐਮ ਤੇ ਪੈਂਦਾ।
M E X M E X
M E
M E X I C O.
M A L.
ਆ ਦੇ ਲੱਗ ਗਿਆ।
ਮੈਂ ਲੱਭਿਆ ਮਿਲਿਆ।
ਇੱਕ ਸਾਜਾ।
ਸਾਜਾ।
ਅ, ਸਹਿਨਾਜ।
ਹਾਂ।
ਅ, ਇੱਕ ਹੋ ਗਿਆ ਕੀ ਪਤਾ ਨਾ।
ਆੜੀ ਆ ਸਾਰੇ ਤੇਰੇ?
ਹੂੰ।
ਕਿੰਨੀਆਂ ਟੀਮਾਂ ਨੇ ਰੱਸਾ ਕੱਸੀ ਚ? ਹੈਗੀਆਂ ਦਸ ਬਾਰਾਂ?
ਪਤਾ ਨਹੀਂ।
ਜਿੱਤੋਗੇ ਫਿਰ ਅੱਜ?
ਅਸੀਂ ਪਹਿਲਾਂ ਵੀ ਜਿੱਤੇ ਸੀਗੇ।
ਅੱਛਾ।
ਰੱਸਾ ਕੱਸੀ ਚ।
ਠੀਕ ਆ। ਕਿਵੇਂ ਮੈਡਲ ਮਿਲਿਆ?
ਆ ਵੀ ਆਗਾ।
ਕਿਵੇਂ ਨਾਮ ਮਿਲਿਆ ਜੀ?
ਆਹ ਟੀਮ
ਤੁਸੀਂ ਵੀ ਹੈਗੇ ਹੋ ਰੱਸਾ ਕੱਸੀ ਚ?
ਹਾਂਜੀ। ਆ ਨਹੀਂ ਹੈਗਾ।
ਇੱਕ ਮਿੰਟ, ਇਹ ਇਹ ਖੱਬੂ ਖੱਬੂ ਤੂੰ ਆ?
ਹਾਂਜੀ।
ਖੱਬੂ ਐ ਚੜੀ ਬੱਲਾ ਕਿਵੇਂ ਮਾਰਦਾ ਸੀ ਤੂੰ? ਐ ਥੱਲੇ ਨੂੰ ਮਾਰੀਦਾ ਹੁੰਦਾ।
ਆਇਆ ਉਹ
ਮੈਂ ਸਹੀ ਮਾਰਦਾ ਸੀ ਕਿ ਨਹੀਂ?
ਹਾਂ, ਤੂੰ ਸਹੀ ਆ, ਸਹੀ ਮਾਰਦਾ ਸੀ ਤੂੰ। ਖੱਬੂ ਮਾਰ, ਤਾਂ ਨੂੰ ਨਹੀਂ ਮਾਰੀ ਦਿੰਦੀ, ਥੱਲੇ ਨੂੰ ਮਾਰੀ ਦਿੰਦੀ ਆ।
ਐਵੇਂ ਦੇਖੇ।
ਹੋਰ।
ਇਹ ਵੀ ਤਾਂ ਨਹੀਂ ਮਾਰਦਾ ਸੀ।
ਚੱਲ ਸਾਡਾ ਹੁਣ ਰੱਸਾ ਕੱਸੀ ਚ ਖੇਡਣਾ ਤੁਸੀਂ?
ਹਾਂਜੀ।
ਜਿੱਤੋਗੇ?
ਹਾਂ।
ਫਿਰ ਪਾਰਟੀ ਕੀ ਦਵੋਗੇ?
ਪਾਰਟੀ
ਪਾਰਟੀ ਤੁਹਾਨੂੰ ਸਾਨੂੰ ਤੁਸੀਂ
ਤੁਸੀਂ ਸਾਨੂੰ ਦੇਣੀ ਆ।
ਕੀ ਖਾਓ- ਅਨਾਰ ਖਾਓਗੇ?
ਨਾ।
ਹਾਂ, ਉਹ ਤੁਹਾਡੀ ਬਰਗਰ ਨਹੀਂ ਖਾਈ ਜਾਂਦੇ।
ਸਮੋਸੇ।
ਬਸ ਸਮੋਸੇ, ਪੀਜ਼ਾ।
ਖਿਡਾਰੀ ਹੁੰਦੇ ਆ ਨਾ ਜਿਹੜੇ, ਉਹ ਤਲੀਆਂ ਹੋਈਆਂ ਚੀਜ਼ਾਂ। ਹਾਂ, ਉਹ ਖਾਂਦੇ ਹੁੰਦੇ ਆ।
ਨਾਰ ਲੈ ਦੇ।
ਉਹ ਕਹਿੰਦੇ ਨੇ ਕਟਾਰੀ।
ਉਹ ਖਾਂਦੇ ਹੁੰਦੇ ਆ ਫਲ ਫਰੂਟ।
ਨਾਰ ਨਾਰ।
ਨਾ ਸੇ ਕੇਲਾ।
ਲੈ ਜੇ ਲੈ ਜੇ
ਸੇਬ।
ਸੇਬ ਨਹੀਂ, ਨਾਰ ਨਾਰ ਮੈਂ।
ਲੈ ਜੇ ਤੁਹਾਡਾ ਪਹਿਲਾ ਨੰਬਰ ਪੈ ਗਿਆ, ਤੁਹਾਨੂੰ ਮੈਂ ਸੇਬ ਖਵਾਉਂਗਾ।
ਤੇ ਦੂਜਾ ਕੇਲਾ, ਤੀਜਾ।
ਨਾ ਨਾ, ਪਹਿਲੇ ਤੇ ਹੀ ਖਵਾਉਣਾ, ਪਹਿਲੇ ਤੇ ਹੀ।
ਇੱਧਰ ਆ ਕੇ।
ਰੱਸਾ ਕੱਸੀ।
ਹਾਂ।
ਵੀਡੀਓ ਬਣ ਰਹੀ ਹੈ।
ਹੋਰ ਇਸ ਨੂੰ YouTube ਤੇ ਚਾੜ ਦੇਣਾ। ਜਾਓ ਭਾਜੋ, ਆਰਾਮ ਕਰ ਲਓ ਫਿਰ, ਜ਼ੋਰ ਵੀ ਲਾਉਣਾ ਤੁਸੀਂ। ਚਲੋ, ਇੱਥੇ ਹੀ ਲੜੀ ਜਾਂਦੇ ਹੋ।
ਸਾਡੀ ਤਾਂ ਗੁਰਜੀਤ ਡਾਕਟਰ ਨੇ ਵੀ ਐ ਫੋਟੋ ਖਿੱਚੀ ਸੀ ਗੁਰਦੁਆਰੇ।
ਕਿਹੜਾ?
ਸਾਡੀ ਫੋਟੋ ਖਿੱਚ ਤਿੰਨਾਂ ਦੀ।
ਕਿਹੜਾ ਗੁਰਜੀਤ ਡਾਕਟਰ?
ਉਹ ਜਿਹੜੇ YouTube ਤੇ ਵੀਡੀਓ ਪਾਉਂਦੇ।
ਸਾਡੀ ਫੋਟੋ ਸਾਡੀ ਫੋਟੋ ਖਿੱਚ ਤਿੰਨਾਂ ਦੀ।
ਅੱਛਾ, ਚਲੇ ਗਏ ਉਹ?
ਸਾਡੀ ਫੋਟੋ ਖਿੱਚ ਤੂੰ ਤਿੰਨਾਂ ਦੀ।
ਕਾਹਤੋਂ ਖਿੱਚ ਦੋ?
ਸਾਡੀ ਸਾਡੀ।
YouTube ਤੇ ਵਾਲੇ।